ਗਿਆ ਫਿਰਾਕ ਮਿਲਿਆ ਮਿਤ ਮਾਹੀ, ਗਿਆ ਫਿਰਾਕ ਮਿਲਿਆ ਮਿਤ ਮਾਹੀ, ਗਿਆ ਫਿਰਾਕ ਗਿਆ ਫਿਰਾਕ ਮਿਲਿਆ ਮਿਤ ਮਾਹੀ, ਗਿਆ ਫਿਰਾਕ ਮਿਲਿਆ ਮਿਤ ਮਾਹੀ। ਆਏ ਸ਼ੁਕਰ ਕਿਸੋਨੇ, ਆਏ ਸ਼ੁਕਰ ਕਿਸੋਨੇ, ਗਿਆ ਫਿਰਾਕ ਮਿਲਿਆ ਮਿਤ ਮਾਹੀ, ਗਿਆ ਫਿਰਾਕ ਮਿਲਿਆ ਮਿਤ ਮਾਹੀ। ਕਿਸੇ ਦੇ ਨਾਲ ਨਾ ਰਲਿਆ ਕਾਈ, ਕਿਸੇ ਦੇ ਨਾਲ, ਕਿਸੇ ਦੇ ਨਾਲ ਨਾ ਰਲਿਆ ਕਾਈ, ਕਿਸੇ ਦੇ ਨਾਲ ਕੋਈ ਸ਼ੌਕ ਪਿਓ ਨੇ, ਕੋਈ ਸ਼ੌਕ ਪਿਓ ਨੇ। ਗਿਆ ਫਿਰਾਕ ਮਿਲਿਆ ਜਗ ਮਾਹੀ, ਗਿਆ ਫਿਰਾਕ ਮਿਲਿਆ ਜਗ ਮਾਹੀ।
ਗਾਈਏ ਸ਼ੁਕਰ ਕਿਸੋ ਨੇ, ਗਾਈਏ ਸ਼ੁਕਰ ਕਿਸੋ ਨੇ। ਗਿਆ ਫਿਰਾਕ ਮਿਲਿਆ ਮਿਤ ਮਾਹੀ, ਗਿਆ ਫਿਰਾਕ ਮਿਲਿਆ ਮਿਤ ਮਾਹੀ।
ਵਿਛੋੜੇ ਜਿੱਡਾ ਦੁੱਖ ਨਹੀਂ ਔਰ ਮਿਲਾਪ ਜਿਤਨਾ ਸੁੱਖ ਨਹੀਂ। ਇਸ ਵਾਸਤੇ ਸਾਹਿਬ ਆਖਦੇ ਨੇ, ਵਿਛੋੜਾ ਸੁਣੇ ਦੁੱਖ, ਵਿਛੜਿਆ ਨਹੀਂ, ਪਰ ਜੇ ਸੁਣ ਲਵੇ ਮੈਂ ਕੱਲ ਵਿਛੜਨਾ, ਅੱਜ ਹੀ ਦੁੱਖ ਲੱਗ ਗਿਆ। ਵਿਛੋੜਾ ਐਡਾ ਦੁਖਦਾਈ ਹੈ ਵੀ ਇਸ ਦੀ ਸਰੋਤ ਵੀ ਭੈੜੀ, ਸਰੋਤ ਵੀ ਦੁਖਦਾਈ। ਵਿਛੋੜਾ ਸੁਣੇ ਦੁੱਖ ਬਿਨ ਡਿਠੇ ਮਰਿਓਦ, ਪਰ ਉਸ ਦਾ ਵਿਛੋੜਾ ਦੁਖਦਾਈ ਜਿਸ ਨਾਲ ਪਿਆਰ ਹੋਵੇ। ਖੇਡ ਸਾਰੀ ਹੈ ਪਿਆਰ ਦੀ, ਜਿਸ ਨਾਲ ਪਿਆਰ ਨਹੀਂ ਉਸ ਦਾ ਕੋਈ ਫਰਕ ਨਹੀਂ ਪੈਂਦਾ, ਬੇਸ਼ੱਕ ਚਲਾ ਜਾਏ, ਪਰ ਜਿਸ ਨਾਲ ਹੋਵੇ ਪਿਆਰ ਤੇ ਫਿਰ ਅੱਖਾਂ ਤੋਂ ਓਹਲੇ ਹੋਵੇ। ਤੇ ਜੇ ਗੁਰੂ ਕਾ ਸਿੱਖ ਸੰਗਤ ਵਿੱਚ ਨਹੀਂ ਆ ਸਕਦਾ, ਕਿਉਂ? ਅੱਜ ਹੋਲੀ ਹੈ, ਮਤ ਕੋਈ ਰੰਗ ਪਾ ਦੇ, ਕੱਪੜੇ ਨੁਕਸਾਨ ਹੋਣਗੇ ਨਾ। ਪਰ ਉਸਨੇ ਤਾਂ ਜਿੰਦ ਤੱਲੀ ਤੇ ਰੱਖ ਲਈ ਸੀ, ਜਾਨ ਹਥੇਲੀ ਤੇ ਰੱਖ ਕੇ ਖਿਲ ਪਈ ਸੀ। ਇਹ ਵੀ ਨਹੀਂ ਸੀ ਪਤਾ ਮੁੜ ਕੇ ਆਵਾਂਗੀ ਕਿ ਨਾ ਆਵਾਂਗੀ, ਤੋੜ ਵੀ ਖਬਰੇ ਪਹੁੰਚਾਂਗੀ ਕਿ ਨਾ ਪਹੁੰਚਾਂਗੀ, ਕਿਵੇਂ ਕਰੇ? ਆਖੀਰਲੀ ਪੰਕਤੀ ਵਿੱਚ ਭਾਈ ਸਾਹਿਬ ਆਖਦੇ ਨੇ, ਪੀਰ ਮੁਰੀਦਾਂ ਪਿਰਹੜੀ ਗਾਵਨ ਪ੍ਰਭਾਤੀ। ਜੇ ਮੁਰੀਦਾਂ ਦੀ ਪਿਰਹੜੀ ਹੈ ਪੀਰ ਨਾਲ, ਸਿੱਖ ਦੀ ਪ੍ਰੀਤ ਹੈ ਗੁਰੂ ਨਾਲ, ਤਾਂ ਇਸ ਪ੍ਰੀਤ ਦਾ ਸਬੂਤ ਹੈ ਕਿ ਸਿੱਖ ਪ੍ਰਭਾਤੀ ਉੱਠ ਕੇ ਗਾਵੇ। ਕਿਉਂਕਿ ਨਾਨਕ ਭਉਜਲ ਪਾਰ ਪਰੇ ਜੋ ਗਾਵੇ ਪ੍ਰਭ ਕੇ ਗੀਤ। ਜੋ ਪ੍ਰਭੂ ਦੇ ਗੀਤ ਗਾਏਗਾ, ਸੰਸਾਰ ਭੌਜਲ ਤੋਂ ਉਹ ਪਾਰ ਪਵੇਗਾ, ਨਹੀਂ ਤਾਂ ਗਰਕ ਜਾਏਗਾ ਜੇ ਗੀਤ ਨਾ ਗਾਏਗਾ। ਇਹ ਗੀਤ ਕੀ ਹੈ? ਇਹ ਡੋਰ ਹੈ।
ਧੁਰੋਂ ਬੱਧੀ ਡੋਰ ਮਾਤ ਲੋਕ ਤੱਕ ਆਈ, ਇਸ ਵਾਸਤੇ ਡੁੱਬਣ ਵਾਲਿਓ ਇਸ ਡੋਰੀ ਨੂੰ ਪਕੜ ਲਓ। ਇਹ ਪ੍ਰੀਤ ਦੀ ਡੋਰੀ ਹੈ, ਪ੍ਰੀਤ ਦੀ। ਪਸ਼ੂਆਂ ਦਾ ਵੀ ਜ਼ਿਕਰ ਕੀਤਾ ਜਿਨ੍ਹਾਂ ਨੇ ਪ੍ਰੀਤ ਪਛਾਣੀ ਹੈ। ਜਦ ਵੰਝਲੀ ਵਜਾਈ ਤਾਂ ਸੁਣ ਕੇ ਸੱਦ ਮਾਹੀ ਦਾ, ਮਹੀਂ ਪਾਣੀ ਘਾਹ ਮਤੋਨੇ, ਕਿਸੇ ਨਾਲ ਨ ਰਲਿਆ ਕਾਈ, ਕੋਈ ਜੋ ਸ਼ੌਕ ਪਿਓਨੇ। ਗਿਆ ਫਿਰਾਕ ਮਿਲਿਆ ਜਦ ਮਾਹੀ, ਦੁੱਖ ਵਿਛੋੜਾ ਗਿਆ ਜਿਸ ਵੇਲੇ ਮਿਲਾਪ ਹੋਇਆ, ਮਿਲਿਆ। ਹਨੇਰੇ ਦਾ ਕੀ ਕੰਮ ਜਦੋਂ ਦੀਵਾ ਜਗ ਪਵੇ, ਵਿਛੋੜੇ ਦਾ ਕੀ ਕੰਮ ਜਿਸ ਵੇਲੇ ਮਿਲਾਪ ਹੋ ਜਾਵੇ। ਪਰ ਜੇ ਮਿਲ ਜਾਏ ਤਾਂ ਯਤਨ ਕਰੇ ਕਿਤੇ ਫਿਰ ਵਿਛੋੜਾ ਪੈ ਨਾ ਜਾਵੇ, ਕਿਉਂਕਿ ਵਿਛੋੜਾ ਪੈ ਜਾਏ ਮਾਨੋ ਵੱਡੀ ਵਿੱਥ ਵਿੱਚ ਵਿੱਥ ਪੈ ਗਈ ਹੈ, ਵਿਚਾਲੇ ਵਿੱਥ ਆ ਗਈ ਹੈ। ਰੋਜ਼ ਦਾ ਨਿਤਨੇਮ ਕਰਦਿਆਂ ਜਿਸ ਦਿਨ ਖੁੰਝ ਗਿਆ ਵੱਡੀ ਵਿੱਥ ਪੈ ਜਾਏਗੀ, ਅਗਲੇ ਦਿਨ ਹੋ ਹੀ ਨਹੀਂ ਸਕਣਾ। ਇਸ ਵਾਸਤੇ ਸਾਹਿਬ ਤਾਕੀਦ ਕਰਦੇ ਨੇ, ਜੱਖੜ ਜਾਗੀ ਮੀਂਹ ਵਰਸੈ, ਜੱਖੜ ਝੁਲਦਾ ਹੋਵੇ ਮੀਂਹ ਵਸਦਾ ਹੋਵੇ ਫਿਰ ਵੀ ਸਿੱਖ ਨਾ ਟਲੇ। ਨਿਤਨੇਮ ਕਰਨ ਵਾਸਤੇ ਸਿੱਖ ਵੀ ਗੁਰ ਦੇਖਣ ਜਾਏ, ਗੁਰੂ ਨੂੰ ਫਿਰ ਵੀ ਦੇਖਣ ਜਾਵੇ ਗੁਰੂ ਕਾ ਸਿੱਖ। ਇੱਥੇ ਹੀ ਬਸ ਨਹੀਂ, ਸਮੁੰਦ ਸਾਗਰ ਹੋਵੇ ਬਹੁ ਖਾਰਾ, ਗੁਰ ਸਿੱਖ ਲੰਘ ਗੁਰ ਪੈ ਜਾਏ। ਫਿਰ ਵੀ ਗੁਰੂ ਕਾ ਸਿੱਖ ਲੰਘ ਜਾਏ, ਪਰ ਇੱਥੇ ਰਸਤੇ ਵਿੱਚ ਨਾ ਸਮੁੰਦਰ ਹੈ, ਨਾ ਕੋਈ ਸਾਗਰ ਹੈ, ਨਾ ਝੱਖੜ ਝੁੱਲ ਰਹੇ ਹਨ, ਨਾ ਮੀਂਹ ਵਸ ਰਿਹਾ। ਇਹ ਸਭ ਕੁਝ ਸਾਡੇ ਅੰਦਰ ਹੈ। ਜਿਸ ਵੇਲੇ ਮਨ ਅੰਦਰ ਤੂਫਾਨ ਉੱਠਦੇ ਹਨ, ਜਿਸ ਵੇਲੇ ਮਨ ਵਿਕਾਰੀ ਹੋ ਜਾਂਦਾ ਹੈ, ਜਿਸ ਵੇਲੇ ਮਨ ਨੂੰ ਪਾਪ ਪਕੜ ਲੈਂਦੇ ਹਨ, ਉਸ ਵੇਲੇ ਸਮਝ ਲਓ ਇਸ ਦੇ ਅੰਦਰ ਸਮੁੰਦਰ ਆ ਗਿਆ, ਸਾਗਰ ਆ ਗਿਆ, ਝੱਖੜ ਝੁੱਲ ਪਿਆ, ਮੀਂਹ ਵਸ ਪਿਆ, ਇੱਕ ਕਦਮ ਨਾ ਚੱਲ ਸਕਿਆ, ਉਸ ਦਿਨ ਵਿਛੜ ਗਿਆ। ਔਰ ਵਿਛੋੜਾ ਇੱਕ ਵਾਰੀ ਪੈ ਜਾਏ ਫਿਰ ਬੜਾ ਲੰਬਾ ਹੋ ਜਾਂਦਾ। ਇਸ ਵਾਸਤੇ ਵਿਛੋੜੇ ਨੂੰ ਜਰਾ ਜਿੰਨੀ ਵੀ ਵਿੱਥ ਨਾ ਮਿਲੇ ਵਿੱਚ ਆਉਣ ਦੀ, ਵਿੱਥ ਹੋਵੇ ਹੀ ਨਾ, ਇਤਨਾ ਨਾਲ ਹੋਵੇ ਸਿੱਖ ਗੁਰੂ ਦੇ ਚਰਨਾਂ ਦੇ ਕਿ ਤੋਸੈ ਚਰਣੀ ਮੈਂਡਾ ਹੀਅਰਾ ਸੀਤਮ, ਵਿੱਚ ਵਿੱਥ ਨਾ ਹੋਵੇ। ਰਾਈ ਦਾ ਦਾਣਾ ਕਿੰਨਾ ਕੁ ਹੁੰਦਾ, ਪਰ ਸਾਹਿਬ ਆਖਦੇ ਨੇ ਰਾਈ ਵੀ ਵਿੱਚ ਨਾ ਸਮਾਵੇ, ਐਨੀ ਵੀ ਵਿੱਥ ਨਾ ਹੋਵੇ ਕਿ ਰਾਈ ਦੀ ਵੀ ਵਿੱਚ ਥਾਂ ਨਾ ਹੋਵੇ, ਫਿਰ ਤਾਂ ਜਾਣੋ ਮਿਲਿਆ ਹੈ ਔਰ ਵਿਛੋੜੇ ਦਾ ਖਿਆਲ ਹੀ ਨਾ ਕਰ, ਕਦੇ ਨਾ ਆਵੇਗਾ। ਪਰ ਜੇ ਜਰਾ ਜਿੰਨੀ ਵੀ ਵਿੱਚ ਵਿੱਥ ਪੈ ਗਈ, ਮਨ ਵਿੱਚ ਸੰਸਾ ਜਦੋਂ ਆਉਂਦਾ ਹੈ ਤਾਂ ਪਹਿਲੇ ਐ ਜਰਾ ਕੁ ਜਿੰਨਾ ਆਉਂਦਾ, ਐਨਾ ਕੁ ਸੰਸਾ ਜਿਸ ਵੇਲੇ ਅੰਦਰ ਥਾਂ ਬਣਾਈ ਜਾਂਦਾ ਹੈ ਤਾਂ ਵੱਡੇ ਵੱਡੇ ਸੰਸੇ ਵਿੱਚ ਪਈ ਜਾਂਦੇ ਹਨ ਤੇ ਫਿਰ ਕੱਢਣੇ ਮੁਸ਼ਕਲ ਹੋ ਜਾਂਦੇ ਹਨ। ਸਾਧ ਸੰਗਤ ਬੋਲੋ ਸ੍ਰੀ ਵਾਹਿਗੁਰੂ। ਤੇ ਫਿਰ ਸਾਹਿਬ ਆਖਦੇ ਨੇ, ਸੰਸੇ ਜੀਉ ਮਲੀਨ ਹੈ, ਕਿਤ ਸੰਯਮ ਧੋਤਾ ਜਾਏ। ਇਹਨੂੰ ਧੋਣ ਵਾਸਤੇ ਬਈ ਮਨ ਧੋਵੋ ਸ਼ਬਦ ਲੱਗ। ਮਨ ਨੂੰ ਧੋਣਾ ਹੋਵੇ ਸ਼ਬਦ ਵਿੱਚ ਜਾਗੋ, ਸਤਸੰਗ ਵਿੱਚ ਆਓ, ਸ਼ਬਦ ਸੁਣੋ। ਸ਼ਬਦ ਆ ਸ਼ਬਦ ਗਾਇਨ ਹੋ ਰਿਹਾ ਹੈ, ਗੀਤ ਗੋਬਿੰਦ ਦੇ ਇਹ ਗਾਇਆ ਕਰੋ ਬਈ, ਭੌਜਲ ਤੋਂ ਪਾਰ ਪਵੋਗੇ, ਭੌਜਲ ਨਾ ਵਿਆਪੇਗਾ। ਸਾਹਿਬ ਆਖਦੇ ਨੇ, ਭੌਜਲ ਬਿਨ ਸ਼ਬਦੇ ਕਿਉ ਤਰੀਐ? ਇਹ ਸੰਸਾਰ ਦਾ ਭੌਜਲ ਸ਼ਬਦ ਬਿਨਾਂ ਕਿਵੇਂ ਤਰ ਸਕਦੇ ਆ? ਭੌਜਲ ਬਿਨ ਸ਼ਬਦੇ ਕਿਉ ਤਰੀਐ, ਨਾਮ ਬਿਨਾ ਜਗ ਰੋਗ ਵਿਆਪਿਆ, ਦੁਬਦਾ ਡੁੱਬ ਡੁੱਬ ਮਰੀਐ। ਦੁਬਦਾ ਵਿੱਚ ਤਾਂ ਡੁੱਬ ਡੁੱਬ ਮਰ ਗਏ ਕਈ, ਦੁਬਦਾ ਵਿੱਚ ਮਤ ਪਾਓ, ਕਿਉਂਕਿ ਦੁਬਦਾ ਮੇ ਦੋਨੋਂ ਗਏ, ਮਾਇਆ ਮਿਲੀ ਨਾ ਰਾਮ। ਦੁਬਦਾ ਵਾਲੇ ਨੂੰ ਨਾ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ, ਨਾ ਮਾਇਆ ਹੀ ਹੱਥ ਆਉਂਦੀ ਹੈ। ਦੋ ਬੇੜੀਆਂ ਤੇ ਲੱਤ ਰੱਖਣ ਵਾਲਾ ਕਦੇ ਪਾਰ ਨਹੀਂ ਹੋਇਆ। ਦੋ ਘਰਾਂ ਦਾ ਪ੍ਰਾਹੁਣਾ ਹਮੇਸ਼ਾ ਭੁੱਖਾ ਰਹਿੰਦਾ। ਦੋ ਥਾਵਾਂ ਦਾ ਕੁੱਤਾ ਨਾ ਧੋਬੀ ਦਾ ਰਹਿੰਦਾ, ਨਾ ਘਾਟ ਦਾ ਰਹਿੰਦਾ। ਇਸ ਵਾਸਤੇ ਇੱਕ ਦਾ ਇੱਕ ਪਾਸੇ ਲੱਗ ਜਾ, ਮਤ ਝਾਂਕ ਰੱਖ ਕਿਸੇ ਪਾਸੇ ਦੀ, ਤੇਰੀ ਇੱਕੇ ਥਾਂ ਤੇ ਹੀ ਪੂਰੀ ਪੈ ਜਾਏਗੀ। ਤੇ ਜੇ ਝਾਂਕ ਕਰਦਾ ਫਿਰੇਗਾ ਤਾਂ ਕਿਤੋਂ ਵੀ ਨਹੀਂ ਪੈਣੀ, ਕਿਉਂਕਿ ਪ੍ਰੀਤ ਇੱਕ ਥਾਵੇਂ ਹੋ ਸਕਦੀ ਹੈ, ਮਨ ਦੇ ਹਿੱਸੇ ਨਹੀਂ ਹੋ ਸਕਦੇ ਵੀ ਕੁਛ ਪ੍ਰੀਤ ਕਿਸੇ ਨਾਲ ਤੇ ਕੁਛ ਕਿਸੇ ਨਾਲ। ਨਹੀਂ, ਮਨ ਇੱਕ ਹੈ ਤੇ ਪ੍ਰੀਤ ਵੀ ਇੱਕੋ ਹੈ, ਇੱਕੇ ਨਾਲ ਹੀ ਹੋ ਸਕਦੀ ਹੈ। ਇਹ ਜਿਤਨੀ ਕਰ ਲਏਗਾ ਉਤਨੀ ਸੁਖਦਾਈ ਹੋ ਜਾਏਗੀ, ਕਿਉਂਕਿ ਪ੍ਰੀਤ ਮੇਲਦੀ ਹੈ ਨਾ। ਆ ਪ੍ਰੀਤ ਦਾ ਹੀ ਤਾਂ ਜ਼ਿਕਰ ਕਰ ਰਹੇ ਹਨ। ਸੁਣ ਕੇ ਸੱਦ ਮਾਹੀ ਦਾ ਮਹੀਂ ਪਾਣੀ ਘਾਹ ਮੁਤੋਨੇ, ਕਿਸੇ ਦੇ ਨਾਲ ਨ ਰਲਿਆ ਕਾਈ, ਕੋਈ ਜੋ ਸ਼ੌਕ ਪਿਓਨੇ। ਗਿਆ ਫਿਰਾਕ ਮਿਲਿਆ ਜਦ ਮਾਹੀ, ਤਾਈਏ ਸ਼ੁਕਰ ਕੀਤੋਨੇ। ਸ਼ੁਕਰ ਹੈ, ਸ਼ੁਕਰ ਕੀਤਾ ਜਿਸ ਵੇਲੇ ਮਾਹੀ ਮਿਲਿਆ, ਕਿਉਂਕਿ ਮਿਲਿਆ ਤਾਂ ਫਿਰਾਕ ਗਿਆ, ਵਿਛੋੜਾ ਗਿਆ। ਵਿਛੋੜਾ ਕੀ ਗਿਆ, ਸਾਰੇ ਦੁੱਖ ਗਏ, ਕਿਉਂਕਿ ਵਿਛੋੜਾ ਹੀ ਤਾਂ ਦੁੱਖ ਹੈ। ਦੁੱਖ ਵਿਛੋੜਾ, ਬਾਕੀ ਦੁੱਖ ਵੀ ਹਨ, ਪਰ ਇਸ ਤੋਂ ਨੀਵੇਂ ਹਨ, ਇਸ ਤੋਂ ਹੌਲੇ ਹਨ। ਬੜਾ ਦੁੱਖ ਹੈ ਵਿਛੋੜੇ ਦਾ, ਜਿਹਨੂੰ ਗਿਣਦੇ ਹਾਂ ਸਭ ਤੋਂ ਪਹਿਲਾਂ ਗਿਣਿਆ। ਦੁੱਖ ਵਿਛੋੜਾ, ਇੱਕ ਦੁੱਖ ਭੂਖ, ਭੁੱਖ ਦਾ ਦੁੱਖ ਵੀ ਬੜਾ ਹੈ, ਪਰ ਇਹ ਸਹਿ ਜਾ ਤੇ ਵਿਛੋੜੇ ਦਾ ਦੁੱਖ ਨਾ ਆਉਣ ਦੇ।
ਉਹ ਬੜਾ ਦੁੱਖ ਹੈ। ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲਗੇ ਤਨ ਧਾਏ, ਵੈਦ ਨ ਬੋਲੇ ਦਾਰੂ ਲਾਏ। ਉਹ ਬੋਲੇ ਵੈਦ, ਤੇਰੇ ਕੋਲ ਇਹਨਾਂ ਦੁੱਖਾਂ ਦਾ ਦਾਰੂ ਕੋਈ ਨਹੀਂ। ਦੱਸ, ਜੋ ਆਪਣੇ ਮਾਹੀ ਤੋਂ ਵਿਛੜਿਆ, ਤੂੰ ਉਸ ਦਾ ਕੀ ਦਾਰੂ ਕਰ ਲਏਗਾ? ਜਿਸ ਦਾ ਮਨ ਵਿਛੋੜੇ ਦੀ ਅੱਗ ਵਿੱਚ ਸੜ ਰਿਹਾ ਹੈ, ਤੂੰ ਕਿਹੜੇ ਚੰਦਨ ਦਾ ਲੇਪ ਉਸ ਦੇ ਮੱਥੇ ਤੇ ਕਰ ਲਏਗਾ? ਇਹ ਦੁੱਖ ਵਿਛੋੜਾ ਤਾਂ ਹੀ ਜਾ ਸਕਦਾ ਜੇ ਸਤ ਸੰਗਤ ਸਿਉ ਮਿਲਦੋ ਰਹੇ। ਇਸ ਵਾਸਤੇ ਧੰਨ ਗੁਰੂ ਨਾਨਕ ਪਾਤਸ਼ਾਹ ਜਿੱਥੇ ਗਏ ਉੱਥੇ ਸੰਗਤ ਸਾਜੀ, ਤੇ ਜਿੱਥੇ ਸੰਗਤ ਨੇ ਬਹਿ ਕੇ ਗੁਣ ਗਾਏ ਉਸ ਥਾਂ ਦਾ ਨਾਂ ਰੱਖਿਆ ਧਰਮਸਾਲ। ਤੇ ਘਰ ਘਰ ਅੰਦਰ ਧਰਮਸਾਲ, ਘਰ ਘਰ ਵਿੱਚ ਗੁਣ ਗਾਉਣ ਵਾਲੇ ਪ੍ਰਗਟ ਹੋਏ। ਉਹਨਾਂ ਨੇ ਘਰ ਘਰ ਵਿੱਚ ਬਹਿ ਕੇ ਜਿਸ ਵੇਲੇ ਗੁਣ ਗਾਏ ਤਾਂ ਘਰ ਘਰ ਧਰਮਸਾਲ ਬਣ ਗਈ। ਘਰ ਘਰ ਅੰਦਰ ਧਰਮਸਾਲ। ਕੀ ਹੁੰਦਾ ਹੈ ਧਰਮਸਾਲ ਵਿੱਚ? ਅਕੇ ਹੋਵੇ ਕੀਰਤਨ। ਕੀਰਤਨ ਹੋਇਆ ਫਿਰ ਕੀ ਹੋ ਜਾਏਗਾ? ਸਾਹਿਬ ਆਖਦੇ ਸਦਾ ਵਸੋਆ, ਉੱਥੇ ਸਦਾ ਵਸੋਆ ਹੈ। ਵਸੋਆ ਹਰਿਆਵਲ। ਆ ਮੀਂਹ ਵਸ ਪਵੇ ਹਰਿਆਵਲ ਹੋ ਗਈ। ਮੀਂਹ ਵਸ ਗਿਆ, ਕਿਸਾਨ ਨੂੰ ਪੁੱਛੋ ਕਿਉਂ ਬਈ? ਆਂਦਾ ਵਸ ਗਏ ਹਾਂ। ਮੀਂਹ ਨਹੀਂ ਵਸਿਆ ਸੀ, ਵਸ ਗਏ ਹਾਂ, ਵਸੋਆ ਹੋ ਗਿਆ। ਇਸੇ ਤਰ੍ਹਾਂ ਵੀ ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਥੀਵੇ ਹਰਿਆ। ਤਨ ਮਨ ਹਰਿਆ ਹੋ ਜਾਂਦਾ ਹੈ, ਨਾਮ ਮਿਲ ਜਾਏ। ਤੇ ਨਾਮ ਕਿਹਨਾਂ ਨੂੰ ਮਿਲਦਾ ਹੈ? ਜਿਹੜੇ ਸੰਗਤ ਵਿੱਚ ਬੈਠੇ ਹਨ ਉਮੀਦਵਾਰ ਹੋ ਕੇ। ਆ ਜਿਵੇਂ ਆਖਦਾ ਬਈ ਕਤਾਰ ਵਿੱਚ ਨਹੀਂ ਖੜੋਵੇਂਗਾ ਤੈਨੂੰ ਆਸ਼ਾ ਨਾ ਮਿਲੇਗੀ, ਲੈਣੀ ਹੈ ਤਾਂ ਕਤਾਰ ਵਿੱਚ ਆ ਜਾ। ਜਿਵੇਂ ਕਤਾਰ ਉਸ ਚੀਜ਼ ਦੇ ਲੈਣ ਦਾ ਨਿਯਮ ਹੈ, ਇਸੇ ਤਰ੍ਹਾਂ ਨਾਮ ਪ੍ਰਾਪਤੀ ਦਾ ਸਾਧਨ ਹੈ ਸਤਸੰਗ। ਇਸ ਵਾਸਤੇ ਬਾਬਾ ਜਿੱਥੇ ਵੀ ਗਿਆ ਸਭ ਤੋਂ ਪਹਿਲੇ ਗਿਆ ਤੁਲੰਬੇ ਸੱਜਣ ਠੱਗ ਦੇ ਕੋਲ। ਪਹਿਲੀ ਧਰਮਸਾਲ ਉੱਥੇ ਬੱਧੀ, ਸੱਜਣਾ ਧਰਮਸਾਲ ਬਣਾ ਦੇ। ਇਸ ਧਰਮਸਾਲ ਵਿੱਚ ਬਹਿ ਕੇ ਗੁਣ ਗਾਇਆ ਕਰ। ਜੀ ਮੈਨੂੰ ਆਉਂਦੇ ਨਹੀਂ, ਕਹਿਣ ਲੱਗੇ ਗੀਤ ਲਿਖ ਲੈ, ਸ਼ਬਦ ਲਿਖ ਲੈ ਮਰਦਾਨੇ ਕੋਲੋਂ, ਤੇ ਸੱਜਣਾ ਇੱਥੇ ਬਹਿ ਕੇ ਗਾਇਆ ਕਰ। ਆ ਜਿੱਥੇ ਮੈਂ ਬਹਿ ਕੇ ਸੁਣਿਆ ਨਾ, ਤੂੰ ਮੈਨੂੰ ਸੁਣਾਇਆ ਕਰ। ਜਿੱਥੇ ਕੋਈ ਗਾਉਂਦਾ ਹੈ ਉੱਥੇ ਮੈਂ ਸੁਣਦਾ ਹਾਂ, ਪਰ ਅੰਦਰ ਪ੍ਰਤੀਤ ਹੋਵੇ ਵੀ ਮੈਂ ਜਿਹਨੂੰ ਸੁਣਾ ਰਿਹਾ ਉਹ ਮੇਰੇ ਕੋਲ ਬੈਠਾ ਹੈ, ਉਹ ਕਿਤੇ ਗਿਆ ਨਹੀਂ। ਜਿਵੇਂ ਬਾਬਾ ਜੀ ਆਂਦੇ ਸਨ, ਸੁਜਾਨ ਸਿਆਂ ਮੈਨੂੰ ਸ਼ਬਦ ਸੁਣਾਇਆ ਕਰ, ਤੂੰ ਜਿਸ ਵੇਲੇ ਗਾਏਗਾ ਮੈਂ ਸੁਣਾਂਗਾ। ਸੱਚਮੁੱਚ ਕਈ ਵਾਰੀ ਇੰਜ ਪ੍ਰਤੀਤ ਹੁੰਦਾ ਹੈ ਜਿਵੇਂ ਉਹ ਖੁਸ਼ਬੂ ਆ ਗਈ ਹੈ ਜਿਹੜੀ ਬਾਬਾ ਜੀ ਲਗਾਉਂਦੇ ਸਨ। ਕਈ ਵਾਰੀ ਉੱਥੇ ਵੀ ਇਸ ਤਰ੍ਹਾਂ ਹੁੰਦਾ ਸੀ। ਅਜੇ ਬਾਬਾ ਜੀ ਆਪਣੇ ਆਸਣ ਤੇ ਨਹੀਂ ਸਨ ਆਉਂਦੇ ਕਿ ਖੁਸ਼ਬੂ ਉਹਨਾਂ ਦੇ ਕੱਪੜਿਆਂ ਦੀ ਆ ਜਾਂਦੀ ਸੀ। ਤੇ ਇੱਥੇ ਵੀ ਕਈ ਵਾਰੀ ਇਸ ਤਰ੍ਹਾਂ ਹੁੰਦਾ। ਪਰ ਇਹ ਸਦਕੇ ਕੀਰਤਨ ਦੇ, ਸਦਕੇ ਸਤਸੰਗ ਦੇ, ਸਦਕੇ ਯਾਦ ਦੇ। ਜਿੱਥੇ ਯਾਦ ਹੈ ਸਾਧ ਸੰਗਤ, ਉੱਥੇ ਉਹ ਆਪ ਹੈ। ਇਸ ਵਾਸਤੇ ਜੋ ਯਾਦੋਂ ਉੱਕ ਗਿਆ ਉਹ ਆਪਣੇ ਸਾਈਂ ਤੋਂ ਉੱਕ ਗਿਆ। ਯਾਦ ਸਲਾਮਤ ਰਹੇ, ਸਾਈਂ ਦੂਰ ਨਹੀਂ, ਵਿਛੜਿਆ ਨਹੀਂ, ਮਿਲਿਆ ਹੈ। ਯਾਦ ਮਿਲਦੀ ਹੈ ਬਈ ਯਾਦ ਨੂੰ ਕਾਇਮ ਕਰ, ਯਾਦ ਸਲਾਮਤ ਰੱਖ। ਤੇ ਰੋਜ਼ ਯਾਦ ਦਾ ਵਸੀਲਾ ਹੈ ਅੰਮ੍ਰਿਤ ਵੇਲੇ ਉੱਠ ਕੇ ਸਤਸੰਗ ਵਿੱਚ ਆਵਣਾ, ਆ ਕੇ ਬਾਣੀ ਗਾਵਣੀ। ਤੇ ਬਾਣੀ ਕੀ ਕਰੇਗੀ? ਤੇ ਵਿਛੋੜੇ ਦੀ ਵਿੱਥ ਘਟਾਏਗੀ। ਹਰ ਰੋਜ਼ ਵਿੱਥ ਘਟਦੀ ਜਾਏਗੀ, ਘਟਦੀ ਜਾਏਗੀ। ਅਖੀਰ ਇੱਕ ਦਿਨ ਉਹ ਵੀ ਆਵੇਗਾ, ਕਿਹੜਾ? ਜਦੋਂ
ਗਿਆ ਫਿਰਾਕ ਮਿਲਿਆ ਜਦ ਮਾਹੀ, ਗਿਆ ਫਿਰਾਕ ਮਿਲਿਆ ਮਿੱਤਰ ਮਾਹੀ।
ਗਿਆ ਫਿਰਾਕ ਮਿਲਿਆ ਮਿੱਤਰ ਮਾਹੀ, ਗਿਆ ਫਿਰਾਕ ਮਿਲਿਆ ਮਿੱਤਰ ਮਾਹੀ।
ਤਾਈਏ ਸ਼ੁਕਰ ਕੀਤੋ ਨੇ। ਤਾਈਏ ਸ਼ੁਕਰ ਕੀਤੋ ਨੇ। ਗਿਆ ਫਿਰਾਕ ਮਿਲਿਆ ਮਿੱਤਰ ਮਾਹੀ, ਗਿਆ ਫਿਰਾਕ ਮਿਲਿਆ ਮਿੱਤਰ ਮਾਹੀ।
ਗਿਆ ਫਿਰਾਕ ਮਿਲਿਆ ਮਿੱਤਰ ਮਾਹੀ, ਤਾਈਏ ਸ਼ੁਕਰ ਕੀਤੋ ਲੱਖੀ ਜੰਗਲ ਖਾਲਸਾ ਆਣ ਦੀਦਾਰ ਕੀਤੋ। ਖਾਲਸਾ ਜੀ ਇਸ ਤਾਰੇ ਦੀ ਸੇਧ ਤੇ ਆ ਜਾਣ। ਜਦੋਂ ਅਨੰਦਪੁਰ ਛੱਡਿਆ, ਇਸ ਤਾਰੇ ਦੀ ਸੇਧ ਤੇ ਸਭ ਵਿਛੜ ਗਏ, ਪਰ ਨਿਸ਼ਾਨੀ ਜੋ ਦੱਸੀ ਸੀ, ਭਾਈ ਦਇਆ ਸਿੰਘ, ਮਾਨ ਸਿੰਘ, ਕੁਝ ਹੋਰ ਸਿੱਖ ਪਿਆਰੇ ਉਸ ਤਾਰੇ ਦੀ ਸੇਧ ਕਰਕੇ ਚਲੇ ਆਉਂਦੇ ਸਨ। ਅਖੀਰ ਇੱਕ ਥਾਵੇਂ ਆ ਕੇ ਦੇਖਿਆ, ਹਜ਼ੂਰ ਧਰਤੀ ਤੇ ਲੰਮੇ ਪਏ ਸਨ। ਉਹ ਜਿਨ੍ਹਾਂ ਦੇ ਸੀਸ ਥੱਲੇ ਮਖਮਲੀ ਸਿਰਾਣੇ ਸਨ ਕਦੀ, ਅੱਜ ਹੱਥ ਦੀ ਹਥੇਲੀ ਤੇ ਸੀਸ ਰੱਖਿਆ, ਬਾਂਹ ਸਿਰਾਣੇ ਹੇਠ ਦਿੱਤੀ ਹੋਈ ਹੈ, ਪਰ ਸਦਕੇ ਸੂਰਮੇ ਦੇ ਦੂਜਾ ਹੱਥ ਅਜੇ ਵੀ ਤਲਵਾਰ ਦੇ ਕਬਜ਼ੇ ਤੇ ਹੈ ਕਿ ਜੇ ਕਿਤੇ ਲੋੜ ਪੈ ਜਾਏ ਉੱਠ ਕੇ ਝਟਪਟ ਤਲਵਾਰ ਦਾ ਕਬਜ਼ਾ ਨਾ ਸੋਧਣਾ ਪਵੇ ਵੀ ਕਿੱਥੇ ਹੈ। ਭਾਈ ਦਇਆ ਸਿੰਘ ਨੇ ਜਿਸ ਵੇਲੇ ਆਣ ਕੇ ਚਰਨ ਚੁੰਮੇ, ਕਿਸੇ ਇਤਿਹਾਸ ਵਿੱਚ ਲਿਖਿਆ ਜੋ ਸਾਹਿਬ ਨੇ ਹਫੀਮ ਦੇ ਨਸ਼ੇ ਦੀ ਟੋਟ ਆ ਗਈ ਤੇ ਅੱਕ ਦੇ ਫੁੱਲ ਖਾਦੇ। ਜਿਨ੍ਹਾਂ ਨੂੰ ਨਾਮ ਦੇ ਨਸ਼ੇ ਸਨ ਉਹਨਾਂ ਨੂੰ ਹਫੀਮ ਦੇ ਨਸ਼ਿਆਂ ਦੀ ਟੋਟ ਆਈ, ਔਰ ਇਸ ਨਸ਼ੇ ਨੂੰ ਪੂਰਾ ਕਰਨ ਵਾਸਤੇ ਅੱਕ ਦੇ ਫੁੱਲ ਖਾ ਕੇ ਨਸ਼ਾ ਕੀਤਾ ਨਹੀਂ। ਉਹਨਾਂ ਨੇ ਅਜ਼ਮਤ ਨਹੀਂ ਸਮਝੀ ਪਾਤਸ਼ਾਹ ਦੀ ਕਿ ਉਹ ਕਿਤਨੇ ਵੱਡੇ ਸਨ, ਕਿਤਨੇ ਉੱਚੇ ਸਨ, ਜੋ ਸਿੱਖ ਨੂੰ ਮਿਲਣ ਦੀ ਇੱਕ ਨਿਸ਼ਾਨੀ ਦੇ ਕੇ ਤਾਰੇ ਦੀ ਸੇਧ ਆ ਜਾਣਾ ਮਿਲਾ ਸਕਦੇ ਹਨ। ਔਰ ਸਿੱਖ ਉੱਥੇ ਹੀ ਪਹੁੰਚੇ ਜਿੱਥੇ ਆਪ ਬਿਰਾਜ ਰਹੇ ਸਨ। ਏਡੀਆਂ ਅਜ਼ਮਤਾਂ ਦੇ ਮਾਲਿਕ ਝੂਠੀਆਂ ਨਸ਼ਿਆਂ ਨਾਲ ਆਪਣੇ ਤਨ ਨੂੰ ਨਹੀਂ ਚੁੱਕਦੇ, ਉਹਨਾਂ ਦੇ ਅੰਦਰ ਨਸ਼ਾ ਹੋਰ ਹੁੰਦਾ। ਇੱਕ ਨਸ਼ਾ ਸੀ ਆਪ ਦੇ ਅੰਦਰ ਕਿ ਧਰਮ ਤੋਂ ਸਦਕੇ ਹੋਣਾ, ਕਿਉਂਕਿ ਹਮ ਇਹ ਕਾਜ ਜਗਤ ਮੋ ਆਏ, ਧਰਮ ਹੇਤ ਗੁਰਦੇਵ ਪਠਾਏ। ਜਿਸ ਵੇਲੇ ਭਾਈ ਦਇਆ ਸਿੰਘ ਨੇ ਚਰਨ ਚੁੰਮੇ, ਚਰਨਾਂ ਤੇ ਹੱਥ ਰੱਖਿਆ, ਤਾਂ ਸਾਹਿਬ ਕਾਹਲੀ ਨਾਲ ਉੱਠੇ ਔਰ ਮਿਆਨੋਂ ਤਲਵਾਰ ਖਿੱਚ ਲਈ। ਕੌਣ ਹੈ? ਦਇਆ ਸਿੰਘ ਦਾ ਰੋਣ ਨਿਕਲ ਗਿਆ। ਗਰੀਬ ਨਵਾਜ਼ ਮੈਂ ਕੀ ਤੱਕ ਰਿਹਾ।
ਇਸ ਕਠੋਰ ਧਰਾ ਦੇ ਉੱਤੇ ਜਿਸ ਦਾ ਭਾਰ ਹਰਨ ਵਾਸਤੇ ਆਏ ਹੋ, ਕਿਸੇ ਨੇ ਇੱਕ ਆਸਨ ਵੀ ਨਾ ਵਿਛਾ ਦਿੱਤਾ ਲੰਮੇ ਪੈਣ ਵਾਸਤੇ। ਅੱਜ ਕਿੱਥੇ ਹਨ ਅਜੀਤ ਸਿੰਘ, ਕਿੱਥੇ ਹਨ ਜੁਝਾਰ ਸਿੰਘ ਜੀ, ਕਿੱਥੇ ਜੋਰਾਵਰ ਸਿੰਘ ਤੇ ਕਿੱਥੇ ਫਤਿਹ ਸਿੰਘ? ਕੋਈ ਵੀ ਨਜ਼ਰ ਨਹੀਂ ਆ ਰਿਹਾ, ਪਰ ਗਰੀਬ ਨਵਾਜ਼ ਆਪ ਦਾ ਮਸਤਕ ਉਸੇ ਤਰ੍ਹਾਂ ਦਾ ਹੈ। ਅਸੀਂ ਰੋ ਰਹੇ ਹਾਂ ਔਰ ਆਪ ਮੁਸਕਰਾ ਰਹੇ ਹੋ। ਸਾਹਿਬ ਨੇ ਆਖਿਆ, ਦਇਆ ਸਿੰਘ, ਕਿਸੇ ਦੇ ਸਿਰ ਕਰਜ਼ਾ ਹੋਵੇ ਲੱਖ ਰੁਪਈਏ ਦਾ, ਤੇ ਜੇ ਉਹ ਦੇ ਦੇਵੇ ਸਾਰਾ ਕੁਝ ਤੇ ਕਰਜ਼ਾ ਮੁੱਕ ਜਾਏ, ਖੁਸ਼ ਹੋਵੇ ਕਿ ਰੋਵੇ? ਨਾ ਗਰੀਬ ਨਵਾਜ਼ ਖੁਸ਼ ਹੋਵੇ। ਕਰਜ਼ਾ ਸਿਰੋਂ ਲੱਥ ਜਾਏ, ਇਸ ਜਿਹੀ ਖੁਸ਼ੀ ਕੋਈ ਨਹੀਂ। ਕਰਜ਼ਾ ਦੇ ਕੇ ਆਖਦਾ, ਮੈਂ ਅੱਜ ਗੰਗਾ ਦਾ ਇਸ਼ਨਾਨ ਕੀਤਾ, ਭਈ ਐਡਾ ਪੁੰਨ ਮੈਨੂੰ ਹੋਇਆ ਜਿਹਦਾ ਮੈਂ ਦੇਣਾ ਸੀ, ਅੱਜ ਮੈਂ ਦੇ ਆਇਆ। ਤੋ ਦਇਆ ਸਿੰਘ, ਮੇਰੇ ਸਿਰ ਤੇ ਵੀ ਕਰਜ਼ਾ ਸੀ, ਅੱਜ ਮੈਂ ਉਹ ਕਰਜ਼ਾ ਅਦਾ ਕੀਤਾ। बच्चों के मरने की सुनी जब बाप ने खबर, फौरन ही सर झुका के किया अकाल का शुक्र और कहा आज मुझसे तेरी अमानत अदा हुई। ਜਿਹੜੀ ਤੂੰ ਅਮਾਨਤ ਮੇਰੀ ਝੋਲੀ ਪਾਈ ਸੀ, ਅੱਜ ਮੈਂ ਅਮਾਨਤ ਤੇਰੇ ਅੱਗੇ ਮੋੜ ਕੇ ਰੱਖ ਦਿੱਤੀ ਹੈ। ਆਖਿਆ, ਇਹ ਤੇਰਾ ਜਿਗਰਾ ਹੈ। ਸਾਹਿਬ ਆਖਣ ਲੱਗੇ, ਜਿਗਰਾ ਬਣ ਸਕਦਾ ਹੈ, ਹਰ ਇੱਕ ਦਾ ਬਣ ਸਕਦਾ ਹੈ। ਸੰਸਾਰ ਵਿੱਚ ਚੋਟਾਂ ਲੱਗਣੀਆਂ ਨੇ, ਜਿਗਰਾ ਬਣਾਓ। ਕਿਵੇਂ? ਆਖੇ, ਅੰਮ੍ਰਿਤ ਵੇਲੇ ਉੱਠੋ, ਇਸ਼ਨਾਨ ਕਰੋ, ਤੁਹਾਡੇ ਮਨ ਕਮਜ਼ੋਰ ਹੋ ਗਏ ਹਨ। ਨਿੱਕੀ ਨਿੱਕੀ ਗੱਲ ਤੇ ਢੇਰੀਆਂ ਢਾਹ ਕੇ ਬਹਿ ਜਾਂਦੇ ਹੋ, ਮਨ ਨੂੰ ਖੁਰਾਕ ਨਹੀਂ ਨਾ ਦਿੱਤੀ। ਮਨ ਨੂੰ ਖੁਰਾਕ ਦਿਓ, ਮਨ ਬਲਵਾਨ ਹੋਵੇ, ਤਾਂ ਕਿ ਸੰਸਾਰ ਵਿੱਚ ਕੋਈ ਕਿੱਡੀ ਚੋਟ ਵੀ ਲੱਗ ਜਾਏ, ਤੇਰਾ ਮਨ ਨਾ ਡੋਲੇ। ਅੰਮ੍ਰਿਤ ਵੇਲੇ ਉਠੋ, ਇਸ਼ਨਾਨ ਕਰੋ, ਨਾਮ ਜਪਦੇ ਗੁਰੂ ਕੇ ਹਜੂਰ ਆਓ, ਸਤਸੰਗਤ ਦਾ ਮਿਲਾਪ ਕਰੋ ਬਈ। ਇੰਜ ਗੁਰੂ ਕੇ ਸਿੱਖ ਦਾ ਲੋਕ ਸੁਖੀ ਔਰ ਪਰਲੋਕ ਸੁਹੇਲਾ ਹੁੰਦਾ ਹੈ। ਹੁਣ ਕੀਰਤਨ ਸਮਾਪਤੀ, ਭੁੱਲਾਂ ਚੁੱਕਾਂ ਬਖਸ਼ਣੀਆਂ, ਸ਼ਾਮ ਨੂੰ ਫਿਰ ਸਮੇਂ ਨਾਲ। ਅੱਜ ਪੂਰਨਮਾਸ਼ੀ ਦਾ ਸੁਭਾਗਾ ਦਿਨ ਹੈ। ਸ਼ੁਕਰ ਹੈ ਨਿਰੰਕਾਰ ਦਾ ਜੋ ਸਾਡੀ ਜ਼ਿੰਦਗੀ ਵਿੱਚ ਇੱਕ ਪੁੰਨਿਆ ਦਾ ਮਹਾਨ ਦਿਨ ਹੋਰ ਆ ਗਿਆ। ਅੱਜ ਪੂਰਨਮਾਸ਼ੀ ਇੱਥੇ ਹੈ ਔਰ ਕੱਲ ਹੋਵੇਗੀ ਰਜੌਰੀ ਗਾਰਡਨ। ਸ਼ਾਮ ਨੂੰ ਸਮੇਂ ਨਾਲ ਆਓ, ਲਾਭ ਉਠਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।